ਅੱਜ ਅਸੀਂ ਖੜ੍ਹੇ ਹਾਂ ਸ਼ਰਧਾ ਰਾਮ ਫਿਲੌਰੀ ਚੌਂਕ ਦੇ ਵਿੱਚ, ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਦਿਹਾੜਾ ਇਲਾਕੇ ਦੀਆਂ ਸਮੂਹ ਸੰਗਤਾਂ ਤੇ ਵਿਸ਼ੇਸ਼ ਸ਼ਖਸੀਅਤਾਂ ਵੱਲੋਂ ਮਨਾਇਆ ਗਿਆ। ਇਸ ਮੌਕੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਨੇ ਸੰਤਾਂ ਫੁੱਲ ਭੇਟਾ ਕੀਤੇ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨ ਸਿੰਘ ਨਜ਼ਾਰਾ, ਪ੍ਰਸ਼ਾਂਤ ਸਿੰਘ ਨਾਗੀ ਦੀ Doaba news 24 ਵਿਸ਼ੇਸ਼ ਰਿਪੋਰਟ।
देवता, चंद्रमा देवता, वसवो देवता, रुद्रा देवता, आदित्या देवता, मरुतो देवता, विश्वदेव देवता, बृहस्पति देवता, इंद्रो देवता, वरुणो देवता। ॐ द्यौः शान्तिरन्तरिक्षगुं शान्ति पृथिवी शान्तिरापः शान्तिरोषधयः शान्ति वनस्पतिः शान्ति विश्वे देवा। का करना कल्याण, उन सबका करना कल्याण। बोलिए श्री गणपति जी महाराज की जय। समर्पयामि। तुरे परेण्यं भर्गो देवस्य धीमहि धियो यो नः प्रचोदयात्। श्री ब्रह्मदेवताय नमः। ओम नमो भगवते वासुदेवाय नमः। श्री कृष्ण गोविंद हरे मुरारी। सारं श्री भुजगेंद्रहारं सदा वसन्तं हृदयारविन्दे। श्री बं बं भवानी सहितं नमामि। श्री बं बं भवानी सहितं नमामि। जय गुरुदेवाय श्री ब्रह्मा विष्णु महेशाय श्री तीनों देवताय नमो नमः। ਜੈਕਾਰਾ ਸਮਸਤ ਦੇਵੀ ਦੇਵਤਾ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅੱਜ ਬਹੁਤ ਹੀ ਖੁਸ਼ੀ ਦਾ ਪਲ ਆ, ਖੁਸ਼ੀ ਦਾ ਸਮਾਂ ਆ। ਅੱਜ 30 ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ, ਉਹ ਸ਼ਖਸੀਅਤ ਜਿਸ ਨੂੰ ਸਮੁੱਚਾ ਸੰਸਾਰ ਜਾਣਦਾ ਆ, ਉਹਨਾਂ ਦਾ ਅੱਜ ਜਨਮ ਦਿਵਸ ਆ। ਅੱਜ ਜਨਮ ਦਿਵਸ ਤੇ ਜਿਹੜੇ ਹੈਗੇ ਆ, ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਫਿਲੌਰ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਕੌਂਸਲਰ ਸਾਹਿਬਾਨ ਨੇ, ਸਮੁੱਚੇ ਸਮੂਹ ਭਾਈਚਾਰੇ ਨੇ ਫਿਲੌਰ ਦੇ ਨੇ ਅੱਜ ਜਿਹੜਾ ਹੈ ਉਹ ਜਨਮ ਦਿਵਸ ਜਿਹੜਾ ਹੈਗਾ ਮਨਾਇਆ ਆ। ਔਰ ਇਸ ਜਨਮ ਦਿਵਸ ਤੇ ਮੈਂ ਸਮੂਹ ਸਾਧ ਸੰਗਤ ਨੂੰ, ਵਿਦੇਸ਼ਾਂ ਦੇ ਵਿੱਚ ਵਸਦੀ ਹਲਕਾ ਵਿਧਾਨ ਸਭਾ ਫਿਲੌਰ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਨਾਲ ਦੀ ਨਾਲ ਇਹ ਆਸ ਕਰਦਾ ਆ ਕਿ ਆਓ ਆਪਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਜੀਵਨ ਨੂੰ ਜਾਂਚ ਕੇ, ਪੜ੍ਹ ਕੇ, ਜਿਹੜਾ ਉਹਨਾਂ ਨੇ ਸਾਨੂੰ ਆਦੇਸ਼ ਦਿੱਤੇ ਆ, ਜਿਹੜੀਆਂ ਸਾਨੂੰ ਅਮਿੱਟ ਪੈੜਾਂ ਪਾਈਆਂ ਆ, ਉਹਨਾਂ ਤੋਂ ਅਗਵਾਈ ਲੈ ਕੇ ਜਿਹੜਾ ਹੈਗਾ ਆਪਾਂ ਆਪਣਾ ਜੀਵਨ ਸਫਲ ਕਰੀਏ। ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਇੱਕ ਅਧਿਆਤਮਕ ਸੋਚ ਦੇ ਮਾਲਕ ਸਨ, ਇੱਕ ਕ੍ਰਾਂਤੀਕਾਰੀ ਇਨਸਾਨ ਸਨ, ਇੱਕ ਬਹੁਤ ਹੀ ਵੱਡੇ ਸਾਹਿਤਕਾਰ ਸਨ, ਜਿਨ੍ਹਾਂ ਨੇ ਢੇਰ ਸਾਰਾ ਸਾਹਿਤ, ਬਹੁਤ ਸਾਰੀਆਂ ਕਿਤਾਬਾਂ ਲਿਖ ਕੇ ਜਿਹੜੇ ਹੈਗੇ ਆ ਪੰਜਾਬੀ, ਉਸ ਵਕਤ ਦੀ ਪੰਜਾਬੀ ਮਾਂ ਬੋਲੀ ਨੂੰ ਦਿੱਤੀਆਂ, ਜਿਨ੍ਹਾਂ ਨੂੰ ਕੋਈ ਭੁਲਾਇਆ ਨਹੀਂ ਜਾ ਸਕਦਾ। ਉਸ ਦੇ ਵਿੱਚ ਪੰਜਾਬ ਦੇ ਕਲਚਰ, ਪੰਜਾਬ ਦੇ ਸੱਭਿਆਚਾਰ ਨੂੰ ਉਜਾਗਰ ਕੀਤਾ ਆ ਔਰ ਨਾਲ ਦੀ ਨਾਲ ਉਹ ਸੰਸਾਰ ਦੇ ਵਿੱਚ ਜਿਹੜੇ ਹਰ ਮੰਦਰ ਦੇ ਵਿੱਚ, ਧਾਰਮਿਕ ਸਥਾਨ ਦੇ ਵਿੱਚ ਉਹ ਆਰਤੀ ਜਿਹੜੀ ਹੈਗੀ ਆ ਉਚਾਰੀ ਜਾ ਰਹੀ ਆ, ਓਮ ਜੈ ਜਗਦੀਸ਼ ਹਰੇ, ਉਹਦੇ ਰਚੇਤਾ ਸਾਡੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਆ, ਜਿਨ੍ਹਾਂ ਦਾ ਜਨਮ ਸਥਾਨ ਵੀ ਫਿਲੌਰ ਆ, ਜਿਨ੍ਹਾਂ ਨੇ ਇਸ ਫਿਲੌਰ ਦੇ ਵਿੱਚ ਬਹੁਤ ਵੱਡੀ ਘਾਲਣਾ ਕੀਤੀ ਹੈਗੀ ਆ। ਉਹਨਾਂ ਨੂੰ ਅੱਜ ਜਿਹੜਾ ਹੈਗਾ 30 ਸਤੰਬਰ ਜਿਹੜਾ ਹੈਗਾ ਅੱਜ ਦਾ ਦਿਨ ਹੈਗਾ, ਉਸ ਦਿਵਸ 'ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਹਾਂ ਮਨੁੱਖਤਾ ਮਾਨਵਤਾ ਤੋਂ ਕਿ ਉਹਨਾਂ ਤੋਂ ਪ੍ਰੇਰਨਾ ਲੈ ਕੇ ਆਪਣਾ ਜਿਹੜਾ ਹੈਗਾ ਜੀਵਨ ਸਫਲ ਕਰਨਗੇ। ਧੰਨਵਾਦ।